ਸਾਡੇ ਨਾਲ ਨੇ ਡਾ ਰਵਿੰਦਰਪਾਲ ਸ਼ਰਮਾ ਜੀ, ਜੋ Physically Handicap Welfare Society registered, ਪਿੰਡ ਘੁਡਾਣੀ ਕਲਾਂ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਹਲਕਾ ਪ੍ਰਧਾਨ ਨੇ, ਜੋ ਪਿਛਲੇ ਲੰਮੇ ਸਮੇਂ ਤੋਂ ਜੋ ਸਾਡੇ ਦਿਵਿਆਂਗ ਭਾਈਚਾਰੇ ਦੇ ਲੋਕ ਨੇ, ਉਹਨਾਂ ਦੇ ਲਈ ਸਿਰਤੋੜ ਯਤਨ ਕਰ ਰਹੇ ਨੇ, ਆਪਣੀਆਂ ਸੇਵਾਵਾਂ ਦੇ ਰਹੇ ਨੇ। ਉਹਨਾਂ ਨੂੰ ਫ੍ਰੀ ਆਫ ਕਾਸਟ ਜੋ ਉਹਨਾਂ ਦੇ ਇਕਵਿਪਮੈਂਟਸ ਨੇ, ਜਿਸ ਤਰ੍ਹਾਂ ਕਿ ਖੂੰਡੀਆਂ ਹੋ ਗਈਆਂ, ਉਹਨਾਂ ਦੇ ਵੀਲ ਚੇਅਰਸ ਹੋ ਗਏ ਅਤੇ ਹੋਰ ਵੀ ਜੋ ਉਹਨਾਂ ਦਾ ਲੋੜੀਂਦਾ ਸਮਾਨ ਆ, ਜਿਸ ਕਰਕੇ ਉਹ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਜਿਉਂ ਸਕਦੇ ਨੇ, ਉਹਨਾਂ ਨੂੰ ਫ੍ਰੀ ਆਫ ਕਾਸਟ, ਬਿਲਕੁਲ ਬਿਲਕੁਲ ਫ੍ਰੀ ਦੇ ਰਹੇ ਨੇ। ਪਿੰਡ ਘੁਡਾਣੀ ਕਲਾਂ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਹਲਕਾ ਪ੍ਰਧਾਨ ਨੇ, ਜੋ ਬਹੁਤ ਲੰਮੇ ਸਮੇਂ ਤੋਂ ਜੋ ਦਿਵਿਆਂਗ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਨੇ। ਤੇ ਪਿਛਲੇ ਦਿਨੀ ਇਹਨਾਂ ਵੱਲੋਂ ਇੱਕ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ ਸੀ, ਕੈਂਪ ਆਰਗੇਨਾਈਜ਼ ਕੀਤਾ ਗਿਆ ਸੀ, ਜਿਸ ਵਿੱਚ ਜੋ ਲੋੜਵੰਦ ਵਿਅਕਤੀ ਸੀ, ਉਹਨਾਂ ਨੂੰ ਜੋ ਉਹਨਾਂ ਦੇ ਲੋੜੀਂਦਾ ਸਮਾਨ ਸੀ, ਜਿਸ ਤਰ੍ਹਾਂ ਕਿ ਵੀਲ ਚੇਅਰ ਹੋ ਗਏ, ਖੁੰਡੀਆਂ ਹੋ ਗਈਆਂ ਜਾਂ ਹੋਰ ਜਿਸ ਤਰ੍ਹਾਂ ਦਾ ਸਮਾਨ ਹੈ ਜੋ ਦਿਵਿਆਂਗ ਲੋਕਾਂ ਨੂੰ ਚਾਹੀਦਾ ਹੁੰਦਾ, ਉਹ ਡਿਸਟਰੀਬਿਊਟ ਕੀਤਾ ਗਿਆ ਸੀ, ਉਸ ਦੀ ਵੰਡ ਕੀਤੀ ਗਈ ਸੀ। ਇਸ ਕੈਂਪ ਵਿੱਚ ਬਹੁਤ ਸਾਰੇ ਲੋਕਾਂ ਨੇ ਪਾਰਟੀਸਪੇਟ ਕਰਕੇ ਫਾਇਦਾ ਉਠਾਇਆ, ਲਾਭ ਲਿਆ ਸੀ ਤੇ ਬਹੁਤ ਸਾਰੇ ਲੋਕ ਇਸ ਕੈਂਪ ਵਿੱਚ ਹਿੱਸਾ ਲੈਣ ਤੋਂ ਰਹਿ ਵੀ ਗਏ ਸਨ। ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਚੈਨਲ ਦੇ ਉੱਪਰ ਸਵਾਗਤ ਹੈ। ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਜੋ ਦਿਵਿਆਂਗ ਭਾਈਚਾਰੇ ਦੇ ਲੋਕ ਨੇ, ਉਹਨਾਂ ਲਈ ਤੁਸੀਂ ਦਿਨ ਰਾਤ ਉਹਨਾਂ ਨੂੰ ਸੇਵਾਵਾਂ ਦੇ ਰਹੇ ਹੋ ਤੇ ਪਿਛਲੇ ਦਿਨੀ ਤੁਹਾਡੇ ਵੱਲੋਂ ਇੱਕ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਬਹੁਤ ਸਾਰੇ ਮੈਂਬਰ ਆਏ ਸਨ ਤੇ ਉਹਨਾਂ ਨੇ ਤੁਹਾਡੀਆਂ ਸੇਵਾਵਾਂ ਦਾ ਲਾਭ ਉਠਾਇਆ ਤੇ ਦੂਸਰੇ ਪਾਸੇ ਬਹੁਤ ਸਾਰੇ ਲੋਕ ਇਸ ਕੈਂਪ ਵਿੱਚ ਆਉਣ ਤੋਂ ਰਹਿ ਵੀ ਗਏ। ਉਹਨਾਂ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਟੀਵੀ ਚੈਨਲ ਦਾ, ਆਪਣੇ ਦਾ, ਜੋ ਵੀ ਇੱਥੇ ਸਾਰੇ ਚੈਨਲ ਇੱਥੇ ਆਏ ਨੇ। ਤੁਸੀਂ ਬਹੁਤ ਬਹੁਤ ਧੰਨਵਾਦ ਗੁਰਦੀਪ ਜੀ ਦਾ, ਜਿਨ੍ਹਾਂ ਸਾਡੀ ਆਵਾਜ਼ ਥੱਲੇ ਤੋਂ ਲੈ ਕੇ ਉੱਪਰ ਤੱਕ ਚੱਕਣੀ ਆ, ਬੁਲੰਦ ਕਰਨੀ ਆ। ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਪ੍ਰੈਸ ਰਿਪੋਰਟਰਾਂ ਦਾ। ਪਹਿਲਾਂ ਤਾਂ ਮੈਂ ਸਾਡੇ ਸਰਕਾਰ ਦਾ, ਭਗਵੰਤ ਮਾਨ ਜੀ ਦਾ ਅਤੇ ਸੈਂਟਰ ਸਰਕਾਰ ਦਾ ਧੰਨਵਾਦ ਕਰਦਾ ਹਾਂ। ਸਾਡੀ ਜੋ ਵੈਲਫੇਅਰ ਸੁਸਾਇਟੀ ਦਿਵਿਆਂਗ ਦਾ ਮੈਂ ਹਲਕਾ ਪ੍ਰੈਜ਼ੀਡੈਂਟ ਹਾਂ। ਪਿਛਲੇ ਦਿਨ ਅਸੀਂ 15 ਤਰੀਕ ਜਨਵਰੀ ਨੂੰ ਕੈਂਪ ਲਾਇਆ ਸੀ, ਟ੍ਰੇਨਿੰਗ ਆਪਣਾ ਇਹਨਾਂ ਦਾ ਰਜਿਸਟ੍ਰੇਸ਼ਨ ਕੈਂਪ ਲਾਇਆ ਸੀ। ਕੁਝ ਸਾਡੇ ਦਿਵਿਆਂਗ ਭਰਾ ਰਹਿ ਗਏ ਸੀ। ਇਸ ਕਰਕੇ ਮੈਂ ਉਹਨਾਂ ਨੂੰ ਇਲਾਕੇ ਦੇ ਅੰਦਰ ਔਰ ਆਪਣੇ ਪੰਜਾਬ ਦੇ ਅੰਦਰ ਔਰ ਹਰਿਆਣੇ ਦੇ ਅੰਦਰ ਬੇਨਤੀ ਕਰਦਾ, ਜੋ ਵੀ ਸਾਡੇ ਦਿਵਿਆਂਗ ਨੇ, ਅੰਗਹੀਣ ਭਰਾ ਨੇ, ਜਿਨ੍ਹਾਂ ਨੂੰ ਆਪਣਾ ਕੋਈ ਚੀਜ਼ ਦੀ ਲੋੜ ਹੈ, ਜਿਵੇਂ ਕਿ ਵ੍ਹੀਲਚੇਅਰ, ਬੈਟਰੀ ਵਾਲੀ ਸਾਈਕਲ ਅਤੇ ਇੱਕ ਖੁੰਡੀਆਂ ਦੀ ਅਸੀਂ ਜਿਹੜੀ ਸੁਸਾਇਟੀ ਹੈ ਸਾਡੀ ਵੈਲਫੇਅਰ ਸੁਸਾਇਟੀ ਅਤੇ ਇਹ ਆਪਣਾ ਪ੍ਰੋਵਾਈਡ ਕਰਾ ਰਹੀ ਹੈ। ਇਹਨਾਂ ਨੂੰ ਮੈਂ ਬੇਨਤੀ ਕਰਦਾ, ਜਿਹੜੇ ਆਪਣੇ ਰਹਿ ਗਏ ਆਪਣਾ ਇਲਾਕਾ ਵਾਸੀਆਂ ਨੂੰ, ਦਿਵਿਆਂਗ ਨੂੰ, ਅੰਗਹੀਣ ਵਿਚਾਰੇ ਜਿਹੜੇ ਹੈਗੇ ਨੇ ਵਿਚਾਰੇ, ਉਹਨਾਂ ਨੂੰ ਆਪਣਾ ਕਿਸੇ ਨੂੰ ਵ੍ਹੀਲਚੇਅਰ ਦੀ ਲੋੜ ਹੈ ਅਤੇ ਕਿਸੇ ਨੂੰ ਬੈਟਰੀ ਵਾਲੀ ਸਾਈਕਲ ਦੀ ਲੋੜ ਹੈ ਜਾਂ ਉਹਨੂੰ ਖੂੰਡੀ ਦੀ ਲੋੜ ਹੈ, ਤਾਂ ਉਹਨਾਂ ਨੂੰ ਅਸੀਂ ਜਿਹੜੀ ਹੈ ਪ੍ਰੋਵਾਈਡ ਕਰਾਉਣੀ ਹੈ। ਉਹ ਆਪਣੇ ਜਿਹੜੇ ਡਾਕੂਮੈਂਟਸ ਨੇ ਉਹ ਲੈ ਕੇ ਆਉਣ। ਜਿਹੜੇ ਸਿਟੀਜ਼ਨ ਨੇ, 60 ਸਾਲ ਤੋਂ ਉੱਪਰ ਨੇ, ਉਹ ਆਪਣਾ ਇੱਕ ਆਧਾਰ ਕਾਰਡ ਅਤੇ ਦੋ ਫੋਟੋਆਂ ਅਤੇ ਇੱਕ ਇਨਕਮ ਸਰਟੀਫਿਕੇਟ ਉਹ ਜ਼ਰੂਰ ਲੈ ਕੇ ਆਉਣ। ਜਿਹੜੇ ਉਸ ਤੋਂ ਥੱਲੇ ਨੇ, ਆਪਣਾ 80% ਵਾਲੇ ਨੇ, ਉਹਨਾਂ ਅਸੀਂ ਬੈਟਰੀ ਵਾਲੀ ਸਾਈਕਲ ਦਿੰਦੇ, ਜਿਹੜੇ ਉਹਦੇ ਥੱਲੇ ਨੇ ਤਾਂ ਉਸ ਨੂੰ ਵ੍ਹੀਲਚੇਅਰ ਅਸੀਂ ਦਿੰਦੇ ਹਾਂ। ਮੈਂ ਆਹੀ ਬੇਨਤੀ ਕਰਦਾ, ਜਿਹੜਾ ਆਪਣਾ UD card ਹੈ, ਆਧਾਰ ਕਾਰਡ ਹੈ ਅਤੇ ਇੱਕ ਫੋਟੋ ਹੈ ਅਤੇ ਇਨਕਮ ਸਰਟੀਫਿਕੇਟ ਹੈ ਆਪਣਾ, ਉਹ ਪੂਰਾ ਆਪਣਾ ਪ੍ਰੋਵਾਈਡ ਕਰਨ, ਸਾਡੇ ਕੋਲ ਪਹੁੰਚਦੀ ਕਰਨ। ਮੈਂ ਆਹੀ ਬੇਨਤੀ ਕਰਦਾ, ਜਿਹੜੇ ਆਪਣੇ ਰਹਿ ਗਏ ਇਲਾਕੇ ਦੇ ਅੰਦਰ ਵੀ ਆਪਣਾ ਪੂਰਾ ਇੱਥੇ ਰਜਿਸਟ੍ਰੇਸ਼ਨ ਕਰਨ। 31 ਤਰੀਕ ਤੱਕ ਇਹਦਾ ਟਾਈਮ ਹੈ, ਉਸ ਤੋਂ ਪਹਿਲਾਂ ਪਹਿਲਾਂ ਇਹ ਯਾਨੀ ਆ ਸਕਦੇ ਨੇ। ਮੈਂ ਆਪਣੀ ਭਗਵੰਤ ਮਾਨ ਦੀ ਸਰਕਾਰ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕਰੋੜਾਂ ਦੇ ਵਿੱਚ ਸਾਨੂੰ ਫੰਡ ਦਿੱਤਾ ਦਿਵਿਆਂਗ ਭਰਾਵਾਂ ਨੂੰ ਅਤੇ ਇੱਕ ਨੋਡਲ ਅਫਸਰ ਇਹਨਾਂ ਨੇ ਆਪਣਾ ਹਰੇਕ ਜ਼ਿਲ੍ਹੇ ਦੇ ਅੰਦਰ, ਹਰੇਕ ਬਲਾਕ ਦੇ ਅੰਦਰ ਇਹਨਾਂ ਨੇ ਬਿਠਾ ਲਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਰਲ ਕੇ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ, ਸਾਡੇ ਭਗਵੰਤ ਮਾਨ ਜੀ ਦਾ ਔਰ ਮੰਤਰੀ ਦਾ, ਸਮਾਜਿਕ ਨਿਆਂ ਮੰਤਰੀ ਬਲਜੀਤ ਕੌਰ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੇ ਉਤਸ਼ਾਹ ਨਾਲ ਸਾਡੀ ਕਮੇਟੀ ਨੂੰ ਪੂਰਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਰਾਮ ਰਾਮ।